ਸਤਿ ਸ਼੍ਰੀ ਅਕਾਲ ਜੀ। ਲੈ ਬੇਬੇ, ਚਾਹ ਪੀ ਲਾ, ਗੁਰਬੀਰ ਕੌਰ ਦੀ ਨੂੰਹ ਨੇ ਉਸ ਦੇ ਸਿਰਹਾਣੇ ਚਾਹ ਵਾਲੀ ਗੜਵੀ ਰੱਖਦਿਆਂ ਕਿਹਾ। ਗੁਰਬੀਰ ਕੌਰ ਸਵੇਰੇ ਸਵੇਰੇ ਹੀ ਗੁੱਸੇ ਵਿੱਚ ਲਾਲ ਪੀਲੀ ਹੋਈ ਬੈਠੀ ਸੀ। ਕਹਿਣ ਲੱਗੀ, ਨਾ ਨਾ, ਆਹ ਕਿਹੜਾ ਵੇਲਾ ਚਾਹ ਦਾ? ਮੈਂ ਮਾਰੂੰ ਚਲਾ ਕੇ ਗੜਵੀ ਜਿਹੀ। ਮੈਂ ਕਿਹੜੇ ਵੇਲੇ ਦੀ ਚਾਹ ਵੇਖੀ ਜਾਨੀ ਵੀ, ਹਜੇ ਟਾਈਮ ਨਹੀਂ ਹੋਇਆ ਇਹਨਾਂ ਦਾ। ਗੁਰਬੀਰ ਕੌਰ ਦੀ ਨੂੰਹ ਪਰਮਿੰਦਰ ਕਹਿਣ ਲੱਗੀ, ਲੈ ਬੇਬੇ, 6 ਵਜੇ ਨੇ ਹਜੇ, ਤੂੰ ਇੰਨਾ ਗੁੱਸਾ ਕਰੀ ਜਾਨੀ ਆ। ਬੇਬੇ, 6 ਕੋਈ ਜ਼ਿਆਦਾ ਟਾਈਮ ਨਹੀਂ ਹੁੰਦਾ। ਕੁੜੇ, ਮੈਂ ਤਾਂ 4 ਵਜੇ ਉੱਠ ਕੇ ਚਾਹ ਬਣਾ ਲੈਂਦੀ ਸੀ। ਮੈਨੂੰ ਤਾਂ 4 ਵਜੇ ਭਾਲ ਹੁੰਦੀ ਆ ਚਾਹ ਦੀ। ਮੈਂ ਕਦੋਂ ਦੀ ਜਾਗਦੀ ਪਈ ਆ, ਹੁਣ ਹਾਰ ਕੇ ਪੈ ਗਈ। ਫਿਰ ਕੀ ਉਹ ਨਹੀਂ ਉੱਠਦੀਆਂ ਮਹਾਰਾਣੀਆਂ? ਗੁਰਬੀਰ ਕੌਰ ਬੜੇ ਗੁੱਸੇ ਤੇ ਰੋਬ ਵਿੱਚ ਕਹਿਣ ਲੱਗੀ। ਪਰਮਿੰਦਰ ਕਹਿੰਦੀ, ਬੇਬੇ, ਇੱਕ ਵਾਰ ਉੱਠ ਖੜੀਏ ਤਾਂ ਸਾਰਾ ਦਿਨ ਕੰਮ ਲੱਗੇ ਰਹੀਦਾ, ਇਸ ਕਰਕੇ ਸਵੇਰੇ ਥੋੜਾ ਜਿਹਾ ਹੋਰ ਸੌਂ ਜਾਈਦਾ। ਬੇਬੇ, ਸਾਰਾ ਦਿਨ ਤਾਂ ਕੰਮ ਕਰਦੀ ਆਂ, ਤੈਨੂੰ ਮੇਰੇ ਕੰਮ ਤਾਂ ਦਿਖਾਈ ਨਹੀਂ ਦਿੰਦੇ, ਤੇ ਜੇ ਮੈਂ ਸਵੇਰੇ ਥੋੜਾ ਜਿਹਾ ਲੇਟ ਹੋ ਜਾਨੀ ਆਂ ਤਾਂ ਤੂੰ ਮੈਨੂੰ ਸੁਣਾਉਣ ਲੱਗ ਜਾਨੀ ਆਂ, ਉਦੋਂ ਮੈਂ ਤੈਨੂੰ ਦਿਸ ਜਾਨੀ ਆਂ। ਪਰ ਗੁਰਬੀਰ ਕੌਰ ਦੇ ਹਰ ਵੇਲੇ ਮੱਥੇ ਤੋਂ ਵੱਟ ਨਹੀਂ ਨਿਕਲਦੇ ਸੀ। ਇਸ ਦਾ ਕਾਰਨ ਇਹ ਸੀ ਕਿ ਗੁਰਬੀਰ ਕੌਰ ਦੇ ਤਿੰਨ ਬੱਚੇ ਸੀ, ਦੋ ਮੁੰਡੇ ਤੇ ਇੱਕ ਕੁੜੀ। ਉਹ ਬਿਲਕੁਲ ਛੋਟੇ ਸੀ ਜਦੋਂ ਗੁਰਬੀਰ ਕੌਰ ਦੇ ਘਰ ਵਾਲੇ ਦੀ ਮੌਤ ਹੋ ਗਈ ਸੀ। ਉਸ ਨੇ ਆਪਣੇ ਬੱਚਿਆਂ ਦਾ ਮਾਂ ਅਤੇ ਬਾਪ ਦੋਨੋਂ ਬਣ ਕੇ ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਤਿੰਨੇ ਬੱਚੇ ਨੌਕਰੀਆਂ ਤੇ ਲਗਵਾ ਦਿੱਤੇ। ਤਿੰਨੇ ਬੱਚੇ ਪੈਰਾਂ ਤੇ ਖੜੇ ਹੋ ਗਏ। ਫਿਰ ਉਹਨੇ ਤਿੰਨ ਬੱਚਿਆਂ ਦੇ ਆਪਣੀ ਹੈਸੀਅਤ ਮੁਤਾਬਕ ਵਧੀਆ ਵਿਆਹ ਕੀਤੇ। ਜਵਾਨੀ ਵੇਲੇ ਜੋ ਮੁਸ਼ਕਲਾਂ ਉਸਨੇ ਹੰਢਾਈਆਂ, ਸ਼ਾਇਦ ਉਹਨਾਂ ਦਾ ਗੁੱਸਾ ਹੀ ਗੁਰਬੀਰ ਕੌਰ ਦੇ ਮੱਥੇ ਤੇ ਹੁਣ ਸਾਫ਼ ਝਲਕ ਰਿਹਾ ਸੀ। ਉਹ ਗੱਲ-ਗੱਲ ਤੇ ਖਿਝੀ ਰਹਿੰਦੀ। ਉਹ ਸਿੱਧਾ ਕਿਸੇ ਨੂੰ ਨਾ ਬੋਲਦੀ। ਉਹਦਾ ਵੱਡਾ ਮੁੰਡਾ ਇਕਬਾਲ ਉਸਦਾ ਬੜਾ ਮੋਹ ਕਰਦਾ ਸੀ। ਹਰ ਗੱਲ ਆਪਣੀ ਮਾਂ ਨੂੰ ਪੁੱਛ ਕੇ ਕਰਦਾ ਸੀ। ਉਹ ਇਸ ਚੀਜ਼ ਨੂੰ ਸਮਝਦਾ ਸੀ ਕਿ ਮੇਰੀ ਮਾਂ ਨੇ ਬੜੀ ਮੁਸ਼ਕਲ ਨਾਲ ਸਾਡਾ ਪਾਲਣ ਪੋਸ਼ਣ ਕੀਤਾ ਹੈ। ਪਰ ਛੋਟਾ ਮੁੰਡਾ ਦੀਪਾ, ਉਹ ਮਰਜ਼ੀ ਦਾ ਮਾਲਕ ਸੀ। ਉਸ ਦੇ ਮਨ ਵਿੱਚ ਜੋ ਆਉਂਦਾ ਉਹੀ ਕਰਦਾ ਸੀ। ਉਹ ਆਪਣੀ ਮਾਂ ਨਾਲ ਸਲਾਹ ਮਸ਼ਵਰਾ ਘੱਟ ਹੀ ਕਰਦਾ ਸੀ। ਇੱਕ ਗੱਲ ਉਸ ਦੀ ਬਹੁਤ ਵਧੀਆ ਸੀ, ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਹੀ ਕਹਿੰਦਾ, ਚਾਹੇ ਉਸ ਦੀ ਮਾਂ ਹੋਵੇ, ਚਾਹੇ ਉਸ ਦੀ ਭੈਣ ਭਰਾ ਜਾਂ ਕੋਈ ਵੀ ਹੋਵੇ, ਉਹ ਹਮੇਸ਼ਾ ਗਲਤ ਨੂੰ ਗਲਤ ਹੀ ਕਹਿੰਦਾ। ਉਹ ਆਪਣੀ ਮਾਂ ਨੂੰ ਹਮੇਸ਼ਾ ਹੀ ਕਹਿੰਦਾ ਰਹਿੰਦਾ, ਬੀਬੀ, ਆਪਣੇ ਮੱਥੇ ਵਾਲੀ ਤਿਉੜੀ ਕੱਢ ਦਿਆ ਕਰ ਕਦੇ, ਹਰ ਵੇਲੇ ਤਪੀ ਰਹਿਨੀ ਆ। ਗੁਰਬੀਰ ਕੌਰ ਗੁੱਸੇ ਨਾਲ ਹੋਰ ਲਾਲ ਹੋ ਜਾਂਦੀ।
ਗੁਰਬੀਰ ਕੌਰ ਦਾ ਪਰਿਵਾਰ ਬੜਾ ਵਧੀਆ ਸੀ। ਵੱਡੇ ਮੁੰਡੇ ਦੇ 2 ਕੁੜੀਆਂ ਇੱਕ ਮੁੰਡਾ ਸੀ, 3 ਬੱਚੇ ਸੀ ਤੇ ਛੋਟੇ ਮੁੰਡੇ ਦੇ ਇੱਕ ਕੁੜੀ ਤੇ ਇੱਕ ਮੁੰਡਾ ਸੀ। 5 ਪੋਤੇ ਪੋਤਰੀਆਂ ਵਿੱਚੋਂ ਉਹ ਕਿਸੇ ਦਾ ਵੀ ਮੋਹ ਨਹੀਂ ਕਰਦੀ ਸੀ। ਇੱਕ ਦਿਨ ਉਸ ਦਾ ਛੋਟਾ ਪੋਤਰਾ ਕਹਿਣ ਲੱਗਾ, ਬੇਬੇ, ਮੇਰੀ ਮੰਮੀ ਰੋਟੀ ਬਣਾਉਂਦੀ ਆ, ਮੇਰੇ ਵਰਦੀ ਪਾ ਦੇ। ਤਾਂ ਗੁਰਬੀਰ ਕੌਰ ਨੇ ਆਪਣੇ ਪੋਤਰੇ ਦੀ ਬਾਂਹ ਫੜੀ ਤੇ ਆਪਣੀ ਛੋਟੀ ਨੂੰਹ ਮਨਜੀਤ ਕੋਲ ਲੈ ਗਈ। ਕਹਿਣ ਲੱਗੀ, ਨਾ ਤੈਨੂੰ ਆਪਣੇ ਜਵਾਕ ਦਾ ਫਿਕਰ ਨਹੀਂ? ਪਹਿਲਾਂ ਇਸ ਨੂੰ ਤਿਆਰ ਕਰਿਆ ਕਰ, ਫਿਰ ਰੋਟੀ ਵਾਲੇ ਪਾਸੇ ਜਾਇਆ ਕਰ। ਇਹਨੂੰ ਭੇਜ ਦਿੱਤਾ ਮੇਰੇ ਕੋਲ, ਮੈਥੋਂ ਨਹੀਂ ਪੈਂਦੀ ਇਹਦੇ ਵਰਦੀ ਵੁਰਦੀ, ਜਾ ਆਪੇ ਹੀ ਪਾ ਦੇ, ਲੈ ਜਾ ਆਪਣੇ ਜਵਾਕ ਨੂੰ। ਮਨਜੀਤ ਨੂੰ ਬੜਾ ਗੁੱਸਾ ਚੜਿਆ, ਪਰ ਉਹ ਕੁਝ ਨਾ ਬੋਲੀ। ਹੱਥ ਧੋ ਕੇ ਮੁੰਡੇ ਦੇ ਵਰਦੀ ਪਾਉਣ ਲੱਗ ਗਈ। ਬੱਚੇ ਸਕੂਲ ਚਲੇ ਗਏ ਤਾਂ ਪਰਮਿੰਦਰ ਕਹਿਣ ਲੱਗੀ, ਮਨਜੀਤ, ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਆਪਾਂ ਇੱਕ ਜਣੀ ਬੱਚਿਆਂ ਨੂੰ ਤਿਆਰ ਕਰਿਆ ਕਰਾਂਗੇ ਤੇ ਇੱਕ ਜਣੀ ਬੱਚਿਆਂ ਦੇ ਟਿਫਨ ਤਿਆਰ ਕਰ ਦਿਆ ਕਰਾਂਗੇ। ਮਨਜੀਤ ਕਹਿਣ ਲੱਗੀ, ਹਾਂ ਦੀਦੀ, ਗੱਲ ਠੀਕ ਆ ਤੁਹਾਡੀ। ਅਗਲੀ ਸਵੇਰ ਉਹਨਾਂ ਨੇ ਏਦਾਂ ਹੀ ਕੰਮ ਕਰਨੇ ਸ਼ੁਰੂ ਕਰ ਦਿੱਤੇ। ਇਕਬਾਲ ਅਤੇ ਦੀਪਾ ਦੋਨੋਂ ਆਪਣੀ ਡਿਊਟੀ ਤੇ ਜਾਂਦੇ ਸੀ। ਉਹਨਾਂ ਦੇ ਵੀ ਟਿਫਨ ਤਿਆਰ ਕਰਨੇ ਹੁੰਦੇ ਸੀ। ਬਾਕੀ ਘਰ ਵਿੱਚ ਦੁੱਧ ਲਈ ਮੱਝਾਂ ਵੀ ਰੱਖੀਆਂ ਹੁੰਦੀਆਂ ਸੀ। ਉਹਨਾਂ ਦੀ ਦੇਖਭਾਲ ਜ਼ਿਆਦਾ ਪਰਮਿੰਦਰ ਹੀ ਕਰਦੀ ਤੇ ਰਸੋਈ ਦਾ ਜ਼ਿਆਦਾਤਰ ਕੰਮ ਮਨਜੀਤ ਕਰਦੀ। ਦੋਨਾਂ ਦਰਾਣੀ ਜਠਾਣੀ ਨੇ ਕਦੇ ਕੰਮ ਨਹੀਂ ਵੰਡਿਆ ਸੀ। ਬਸ ਜੋ ਕੰਮ ਜਿਸ ਨੂੰ ਦਿਸਦਾ ਉਹ ਕਰ ਲੈਂਦੀਆਂ। ਦੋਨਾਂ ਦਰਾਣੀ ਜਠਾਣੀ ਵਿੱਚ ਵਧੀਆ ਬਣੀ ਸੀ, ਪਰ ਗੁਰਬੀਰ ਕੌਰ ਨੂੰ ਇਹ ਗੱਲ ਬਿਲਕੁਲ ਨਹੀਂ ਭਾਉਂਦੀ ਸੀ ਕਿ ਉਹਨਾਂ ਦੋਨਾਂ ਦੇ ਵਿੱਚ ਪਿਆਰ ਰਹੇ। ਉਹ ਆਪਣੀਆਂ ਨੂੰਹਾਂ ਨੂੰ ਦੇਖ ਕੇ ਬੁੜ-ਬੁੜ ਕਰਦੀ ਰਹਿੰਦੀ। ਇੱਕ ਵਾਰ ਵੱਡੇ ਮੁੰਡੇ ਇਕਬਾਲ ਦੇ ਦੋਸਤ ਦੀ ਭੈਣ ਦਾ ਵਿਆਹ ਸੀ। ਉਹ ਤਿਆਰੀਆਂ ਕਰਨ ਲੱਗੇ ਤੇ ਸਾਰੇ ਪਰਿਵਾਰ ਨੂੰ ਆਉਣਾ ਹੈ ਇਹ ਕਹਿ ਕੇ ਗਏ ਸੀ। ਵਿਆਹ ਵਾਲੇ ਦਿਨ ਇਕਬਾਲ ਕਹਿਣ ਲੱਗਾ, ਬੀਬੀ ਚਲੋ ਤੁਸੀਂ ਵੀ ਤਿਆਰ ਹੋ ਜਾਓ, ਆਪਾਂ ਵਿਆਹ ਤੇ ਚੱਲਦੇ ਆਂ। ਅਗਲਿਆਂ ਨੇ ਸਾਰਿਆਂ ਨੂੰ ਆਉਣ ਨੂੰ ਕਿਹਾ ਤਾਂ ਗੁਰਬੀਰ ਕੌਰ ਕਹਿਣ ਲੱਗੀ, ਮੈਂ ਕਿਤੇ ਨਹੀਂ ਜਾਣਾ ਵਿਆਹ, ਇਹਨਾਂ ਮਹਾਰਾਣੀਆਂ ਨੂੰ ਲੈ ਜਾ, ਇਹਨਾਂ ਨੂੰ ਜ਼ਿਆਦਾ ਚਾਅ ਏ ਵਿਆਹ ਦਾ, ਨਾਲੇ ਲੈ ਜਾ ਆਪਦੇ ਜਵਾਕਾਂ ਨੂੰ, ਮੈਂ ਨਹੀਂ ਜਾਣਾ। ਇਕਬਾਲ ਨੂੰ ਮਾਂ ਦੀ ਇਹ ਗੱਲ ਸੁਣ ਕੇ ਬਿਲਕੁਲ ਚੰਗਾ ਨਾ ਲੱਗਿਆ। ਉਹ ਗੁੱਸੇ ਵਿੱਚ ਕਹਿਣ ਲੱਗਾ, ਚੰਗਾ ਬੀਬੀ, ਜੇ ਤੂੰ ਨਹੀਂ ਜਾਣਾ ਤਾਂ ਅਸੀਂ ਵੀ ਨਹੀਂ ਜਾਂਦੇ। ਪਰ ਬੀਬੀ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਉਹ ਕਹਿਣ ਲੱਗੀ, ਨਹੀਂ ਜਾਣਾ ਤਾਂ ਤੁਹਾਡੀ ਮਰਜ਼ੀ, ਨਾ ਜਾਓ, ਪਰ ਮੈਂ ਨਹੀਂ ਜਾਣਾ। ਸਾਰੇ ਜਣੇ ਤਿਆਰ ਹੋਏ ਰਹਿ ਗਏ।
ਕੋਈ ਵੀ ਵਿਆਹ ਤੇ ਨਾ ਗਿਆ। ਸਾਰੇ ਪਰਿਵਾਰ ਦਾ ਬੜਾ ਦਿਲ ਉਦਾਸ ਹੋਇਆ। ਉਸ ਦਿਨ ਕਿਸੇ ਨੇ ਰੋਟੀ ਨਾ ਖਾਧੀ। ਪਰਮਿੰਦਰ ਨੇ ਆਪਣੀ ਸੱਸ ਲਈ ਰੋਟੀ ਬਣਾਈ ਤਾਂ ਉਸਨੇ ਰੋਟੀ ਨਾ ਖਾਧੀ। ਪਰਮਿੰਦਰ ਬੜਾ ਦੁਖੀ ਹੋਈ ਕਿ ਮੈਂ ਸਪੈਸ਼ਲ ਮੰਮੀ ਦੀ ਪਸੰਦ ਦੀ ਸਬਜ਼ੀ ਰੋਟੀ ਬਣਾਈ ਹੈ, ਪਰ ਉਸਨੇ ਨਹੀਂ ਖਾਧੀ। ਉਹਦਾ ਮਨ ਬਹੁਤ ਦੁਖੀ ਹੋਇਆ। ਇੱਕ ਤਾਂ ਵਿਆਹ ਤੇ ਨਹੀਂ ਜਾਣ ਦਿੱਤਾ, ਇਸ ਕਰਕੇ ਸਾਰਿਆਂ ਦਾ ਮੂਡ ਆਫ ਸੀ ਤੇ ਉੱਪਰੋਂ ਗੁਰਬੀਰ ਕੌਰ ਨੇ ਰੋਟੀ ਵਾਲੀ ਥਾਲੀ ਚਲਾ ਕੇ ਮਾਰੀ ਤਾਂ ਸਾਰੇ ਟੱਬਰ ਦਾ ਮੂਡ ਉਸ ਤੋਂ ਵੀ ਜ਼ਿਆਦਾ ਖਰਾਬ ਹੋ ਗਿਆ। ਹੁਣ ਪਾਣੀ ਸਿਰ ਤੋਂ ਲੰਘਦਾ ਜਾ ਰਿਹਾ ਸੀ। ਪਰਮਿੰਦਰ ਨੇ ਆਪਣੀ ਨਨਾਣ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਕਿਹਾ ਕਿ ਭੈਣ ਜੀ, ਤੁਸੀਂ ਆਓ ਤੇ ਮੰਮੀ ਨੂੰ ਸਮਝਾਓ, ਪਰ ਮੰਮੀ ਨੂੰ ਇਹ ਗੱਲ ਦੀ ਭਿਣਕ ਤੱਕ ਵੀ ਨਹੀਂ ਲੱਗਣੀ ਚਾਹੀਦੀ ਕਿ ਅਸੀਂ ਫੋਨ ਕਰਕੇ ਤੁਹਾਨੂੰ ਬੁਲਾਇਆ। ਮਨਦੀਪ ਕਹਿਣ ਲੱਗੀ, ਭਾਬੀ ਤੁਸੀਂ ਫਿਕਰ ਨਾ ਕਰੋ, ਮੈਂ ਸਭ ਸਮਝਦੀ ਹਾਂ ਆਪਣੇ ਘਰ ਦੇ ਹਾਲਾਤ, ਤੁਸੀਂ ਬੇਫਿਕਰ ਹੋ ਜਾਓ, ਮੈਂ ਮੰਮੀ ਨੂੰ ਐਨ ਵਧੀਆ ਤਰੀਕੇ ਨਾਲ ਸਮਝਾਵਾਂਗੀ। ਅੱਗੇ ਤੋਂ ਮੰਮੀ ਤੁਹਾਡੇ ਨਾਲ ਏਦਾਂ ਬਿਲਕੁਲ ਪੇਸ਼ ਨਹੀਂ ਆਉਣਗੇ, ਬਸ ਇਹਦੇ ਵਿੱਚ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਮਨਦੀਪ ਅਤੇ ਪਰਮਿੰਦਰ ਦੋਨਾਂ ਨੇ ਪਲੈਨਿੰਗ ਬਣਾਈ। ਮਨਦੀਪ ਆਪਣੇ ਸਹੁਰੇ ਘਰ ਤੋਂ ਇਜਾਜ਼ਤ ਲੈ ਕੇ ਪੇਕੇ ਘਰ ਵੱਲ ਤੁਰ ਪਈ। ਪੇਕੇ ਘਰ ਆ ਕੇ ਆਪਣੀ ਮਾਂ ਦੇ ਗਲ ਲਾ ਕੇ ਰੋਣ ਲੱਗ ਪਈ। ਗੁਰਬੀਰ ਕੌਰ ਘਬਰਾ ਗਈ ਤੇ ਪੁੱਛਣ ਲੱਗੀ, ਕੀ ਗੱਲ ਹੋਈ ਆ ਮਨਦੀਪ ਪੁੱਤ, ਕਿਉਂ ਰੋਈ ਜਾਨੀ ਆ? ਮੈਨੂੰ ਗੱਲ ਤਾਂ ਦੱਸ। ਪਰ ਮਨਦੀਪ ਰੋਈ ਜਾ ਰਹੀ ਸੀ, ਕੋਈ ਗੱਲ ਨਹੀਂ ਦੱਸ ਰਹੀ ਸੀ। ਆਪਣੇ ਮੂੰਹ ਤੇ ਚੁੰਨੀ ਲੈ ਕੇ ਉਸ ਤੋਂ ਬੋਲਿਆ ਵੀ ਨਹੀਂ ਜਾਂਦਾ ਸੀ। ਤਾਂ ਪਰਮਿੰਦਰ ਕਹਿਣ ਲੱਗੀ, ਮੰਮੀ, ਦੀਦੀ ਨੇ ਮੈਨੂੰ ਸੁਬਾਹ ਹੀ ਦੱਸਿਆ ਸੀ ਕਿ ਉਸ ਦੀ ਸੱਸ ਬੜਾ ਲੜਾਈ ਝਗੜਾ ਕਰਦੀ ਰਹਿੰਦੀ ਆ, ਦੀਦੀ ਨੂੰ ਬੜਾ ਦੁਖੀ ਕਰ ਰੱਖਿਆ ਆ ਇਹਦੀ ਸੱਸ ਨੇ, ਇਸੇ ਕਰਕੇ ਹੀ ਦੀਦੀ ਦਾ ਮਨ ਜ਼ਿਆਦਾ ਭਰ ਆਇਆ। ਤੇ ਆਪਣੀ ਧੀ ਨੂੰ ਉਦਾਸ ਦੇਖ ਕੇ ਗੁਰਬੀਰ ਕੌਰ ਗੁੱਸੇ ਨਾਲ ਲਾਲ ਪੀਲੀ ਹੋ ਗਈ। ਕਹਿਣ ਲੱਗੀ, ਕੀ ਗੱਲ ਪੁੱਤ, ਕੀ ਚਾਹੁੰਦੀ ਆ ਤੇਰੀ ਸੱਸ? ਮਨਦੀਪ ਕਹਿਣ ਲੱਗੀ, ਮੰਮੀ ਮੇਰੇ ਹਰ ਕੰਮ ਵਿੱਚ ਨੁਕਸ ਕੱਢਦੀ ਆ, ਜੇ ਮੈਂ ਕਿਤੇ ਜਾਣਾ ਹੁੰਦਾ ਤਾਂ ਕਲੇਸ਼ ਪਾ ਕੇ ਬਹਿ ਜਾਂਦੀ ਆ। ਇੱਥੋਂ ਤੱਕ ਕਿ ਮੇਰੀ ਸਹੇਲੀ ਦੇ ਮੁੰਡੇ ਦਾ ਜਨਮ ਦਿਨ ਸੀ, ਉਹਨੇ ਮੈਨੂੰ ਉੱਥੇ ਵੀ ਨਹੀਂ ਜਾਣ ਦਿੱਤਾ, ਜਦ ਕਿ ਮੇਰੀ ਸਹੇਲੀ ਹਰ ਦੁੱਖ ਸੁੱਖ ਵਿੱਚ ਮੇਰੇ ਕੋਲ ਭੱਜੀ ਆਉਂਦੀ ਆ। ਮੇਰੇ ਮੁੰਡੇ ਦੇ ਜਨਮ ਦਿਨ ਤੇ ਉਹ ਹਰ ਵਾਰੀ ਕੋਈ ਨਾ ਕੋਈ ਗਿਫਟ ਵੀ ਦੇ ਕੇ ਜਾਂਦੀ ਆ, ਤੇ ਇਹਨੇ ਮੈਨੂੰ ਉਹਦੇ ਮੁੰਡੇ ਦੇ ਜਨਮ ਦਿਨ ਤੇ ਜਾਣ ਵੀ ਨਹੀਂ ਦਿੱਤਾ। ਗੁਰਬੀਰ ਕੌਰ ਕਹਿਣ ਲੱਗੀ, ਇਹ ਤਾਂ ਤੇਰੀ ਸੱਸ ਦੀ ਗੱਲ ਬਹੁਤ ਗਲਤ ਆ। ਮਨਦੀਪ ਕਹਿਣ ਲੱਗੀ, ਮੰਮੀ ਹੋਰ ਤਾਂ ਚਾਹੇ ਜਿੰਨੀ ਮਰਜ਼ੀ ਰੋਟੀ ਸਬਜ਼ੀ ਸਵਾਦ ਬਣਾ ਦੇਵਾਂ, ਉਹਦੇ ਪਸੰਦ ਹੀ ਨਹੀਂ ਆਉਂਦੀ। ਮੰਮੀ ਇੱਕ ਦਿਨ ਤੇ ਉਹਨੇ ਹੱਦ ਹੀ ਕਰ ਦਿੱਤੀ, ਰੋਟੀ ਵਾਲੀ ਥਾਲੀ ਚਲਾ ਕੇ ਮੇਰੇ ਪੈਰਾਂ ਵਿੱਚ ਮਾਰੀ ਤੇ ਥਾਲੀ ਇੰਨੀ ਜ਼ੋਰ ਨਾਲ ਵੱਜੀ ਕਿ ਮੇਰਾ ਪੈਰ ਹਜੇ ਤੱਕ ਦਰਦ ਕਰਦਾ।
ਇਹ ਗੱਲ ਸੁਣ ਕੇ ਗੁਰਬੀਰ ਕੌਰ ਨੂੰ ਬੜਾ ਗੁੱਸਾ ਆਇਆ। ਕਹਿਣ ਲੱਗੀ, ਉਹਦੀ ਇੰਨੀ ਹਿੰਮਤ, ਮੇਰੀ ਫੁੱਲਾਂ ਵਰਗੀ ਧੀ ਨੂੰ ਇੰਨੀਆਂ ਝਿੜਕਾਂ ਦਿੰਦੀ ਆ ਹਰ ਰੋਜ਼, ਮੈਂ ਉਹਨੂੰ ਬਖਸ਼ਾਂਗੀ ਨਹੀਂ। ਇਕਬਾਲ ਨੂੰ ਕਹਿਣ ਲੱਗੀ, ਇਕਬਾਲ ਚੱਲ ਗੱਡੀ ਕੱਢ, ਆਪਾਂ ਚੱਲਦੇ ਆਂ ਮਨਦੀਪ ਨੂੰ ਨਾਲ ਲੈ ਕੇ ਤੇ ਪੁੱਛਦੇ ਆਂ ਉਸ ਬੁੜੀ ਕੋਲੋਂ ਕਿ ਤੇਰੀ ਇੰਨੀ ਹਿੰਮਤ ਕਿਵੇਂ ਹੋਈ, ਤੂੰ ਮੇਰੀ ਧੀ ਨੂੰ ਸਾਰਾ ਦਿਨ ਝਿੜਕਾਂ ਦੇਨੀ ਆ। ਪਰਮਿੰਦਰ ਤੇ ਮਨਜੀਤ ਦੋਨੋਂ ਜਾਣੀਆਂ ਕਹਿਣ ਲੱਗੀਆਂ, ਮੰਮੀ ਤੁਸੀਂ ਵੀ ਤਾਂ ਸਾਡੇ ਨਾਲ ਏਦਾਂ ਹੀ ਕਰਦੇ ਹੋ। ਜੇ ਅਸੀਂ ਦੀਦੀ ਵਾਂਗ ਆਪਣੇ ਮਾਂ-ਬਾਪ ਨੂੰ ਇਹ ਗੱਲ ਦੱਸੀਏ, ਉਹ ਤੁਹਾਡੇ ਨਾਲ ਲੜਾਈ ਝਗੜਾ ਕਰਨ ਆ ਜਾਣ, ਫਿਰ ਤੁਹਾਨੂੰ ਕਿਵੇਂ ਲੱਗੂਗਾ? ਇਹ ਗੱਲ ਸੁਣ ਕੇ ਗੁਰਬੀਰ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ। ਮਨਦੀਪ ਕਹਿਣ ਲੱਗੀ, ਭਾਬੀ ਸੱਚੀ ਮੰਮੀ ਤੁਹਾਡੇ ਨਾਲ ਲੜਾਈ ਝਗੜੇ ਕਰਦੀ ਹੈ? ਉਹ ਦੋਨੇ ਦਰਾਣੀ ਜਠਾਣੀ ਕਹਿਣ ਲੱਗੀਆਂ, ਹਾਂ ਦੀਦੀ, ਪਰ ਅਸੀਂ ਤੁਹਾਨੂੰ ਕਦੇ ਦੱਸਿਆ ਨਹੀਂ। ਜਿਵੇਂ ਤੁਹਾਡੀ ਸੱਸ ਤੁਹਾਡੇ ਨਾਲ ਕਰਦੀ ਆ, ਬਿਲਕੁਲ ਏਦਾਂ ਹੀ ਮੰਮੀ ਸਾਡੇ ਨਾਲ ਕਰਦੇ ਆ। ਮੰਮੀ ਨੂੰ ਆਪਣੀ ਗੱਲ ਤਾਂ ਯਾਦ ਨਹੀਂ ਰਹਿੰਦੀ। ਅੱਜ ਤੁਹਾਡਾ ਦੁੱਖ ਵੇਖ ਕੇ ਇਹਨਾਂ ਨੂੰ ਤੁਹਾਡੀ ਸੱਸ ਬੜੀ ਬੁਰੀ ਲੱਗਣ ਡਈ ਆ। ਮਨਦੀਪ ਕਹਿਣ ਲੱਗੀ, ਮੰਮੀ ਫਿਰ ਮੈਂ ਤੁਹਾਡੇ ਤੋਂ ਕੀ ਉਮੀਦ ਰੱਖ ਸਕਦੀ ਆ, ਜਦੋਂ ਤੁਸੀਂ ਖੁਦ ਗਲਤ ਹੋ? ਤੁਸੀਂ ਫਿਰ ਮੇਰੀ ਸੱਸ ਨੂੰ ਕਿਵੇਂ ਸਮਝਾ ਸਕਦੇ ਹੋ? ਮੰਮੀ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਇੰਨਾ ਘਟੀਆ ਵਰਤਾਓ ਭਾਬੀ ਹੋਰਾਂ ਨਾਲ ਕਰਦੇ ਹੋ। ਮੰਮੀ ਤੁਸੀਂ ਬਚਪਨ ਤੋਂ ਲੈ ਕੇ ਸਾਡੇ ਵਿਆਹ ਹੋਣ ਤੱਕ ਸਾਡੀ ਹਰ ਖੁਆਇਸ਼ ਨੂੰ ਪੂਰਾ ਕੀਤਾ। ਤੁਸੀਂ ਸਾਡੇ ਲਈ ਹੀ ਜ਼ਿੰਦਗੀ ਜੀਏ ਹੋ। ਤੁਸੀਂ ਆਪਣੀ ਖੁਸ਼ੀ ਮਾਰ ਕੇ ਸਾਨੂੰ ਖੁਸ਼ ਰੱਖਿਆ, ਪਰ ਅੱਜ ਤੁਹਾਨੂੰ ਦੁਨੀਆ ਦੀ ਹਰ ਖੁਸ਼ੀ ਮਿਲੀ ਆ ਤੇ ਤੁਸੀਂ ਖੁਸ਼ ਕਿਉਂ ਨਹੀਂ ਰਹਿੰਦੇ? ਕਿੰਨਾ ਵਧੀਆ ਪਰਿਵਾਰ ਆ, ਪਰਮਾਤਮਾ ਨੇ ਪੋਤੇ ਪੋਤੀਆਂ ਦਿੱਤੇ ਨੇ, ਦੋ ਨੂੰਹਾਂ ਹਨ ਇੰਨਾ ਕੰਮ ਕਰਨ ਵਾਲੀਆਂ, ਮੁੰਡੇ ਤੁਹਾਡੇ ਨੇਕ ਨੇ, ਨਸ਼ੇ ਪੱਤੇ ਤੋਂ ਰਹਿਤ ਨੇ, ਇੰਨਾ ਕੰਮ ਕਰਦੇ ਆ। ਮੰਮੀ ਹਜੇ ਹੋਰ ਤੁਹਾਨੂੰ ਕੀ ਚਾਹੀਦਾ? ਤੁਹਾਡੀਆਂ ਸੁਣ ਕੇ ਮੈਂ ਬਹੁਤ ਸ਼ਰਮਿੰਦਾ ਹੋਈ ਆ। ਹੁਣ ਮੈਨੂੰ ਲੱਗਦਾ ਕਿ ਮੈਂ ਗਲਤੀ ਕਰ ਲਈ ਆ ਜੋ ਇੱਥੇ ਆ ਗਈ ਤੁਹਾਨੂੰ ਆਪਣਾ ਦੁੱਖ ਦਰਦ ਸੁਣਾਉਣ, ਕਿਉਂਕਿ ਇੱਕ ਗਲਤ ਬੰਦਾ ਦੂਸਰੇ ਗਲਤ ਬੰਦੇ ਨੂੰ ਕਿਵੇਂ ਸਮਝਾ ਸਕਦਾ? ਹੁਣ ਗੁਰਬੀਰ ਕੌਰ ਉੱਚੀ ਉੱਚੀ ਰੋਣ ਲੱਗ ਪਈ। ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਸੀ ਕਿ ਮੈਂ ਆਪਣੀਆਂ ਨੂੰਹਾਂ ਨਾਲ ਬਹੁਤ ਗਲਤ ਕਰ ਰਹੀ ਹਾਂ। ਅੱਜ ਉਸ ਨੂੰ ਆਪਣੀ ਧੀ ਦਾ ਦੁੱਖ ਵੇਖ ਕੇ ਹੀ ਇਸ ਗੱਲ ਦੀ ਸਮਝ ਆਈ ਸੀ ਤੇ ਅਹਿਸਾਸ ਹੋਇਆ ਸੀ। ਪਰਮਿੰਦਰ ਅਤੇ ਇਕਬਾਲ ਅਤੇ ਮਨਜੀਤ ਤਿੰਨੋਂ ਜਣੇ ਆਪਣੀ ਪਲੈਨਿੰਗ ਦੇ ਮੁਤਾਬਕ ਮਨਦੀਪ ਨਾਲ ਉਸਦੇ ਸਹੁਰੇ ਗਏ।
ਉਸ ਨੂੰ ਘਰ ਵਾਪਸ ਛੱਡ ਕੇ ਵਾਪਸ ਆ ਕੇ ਜਦੋਂ ਉਹ ਪਿੰਡ ਆਏ ਤਾਂ ਗੁਰਬੀਰ ਕੌਰ ਨੇ ਖਿੜੇ ਮੱਥੇ ਉਹਨਾਂ ਦਾ ਸਵਾਗਤ ਕੀਤਾ, ਆਪਣੀਆਂ ਨੂੰਹਾਂ ਨੂੰ ਗਲ ਲਾਇਆ। ਕਹਿਣ ਲੱਗੀ, ਪੁੱਤ, ਮੈਨੂੰ ਮਾਫ ਕਰ ਦਿਓ, ਹੁਣ ਤੱਕ ਸੱਚੀ ਤੁਹਾਡੇ ਨਾਲ ਬਹੁਤ ਗਲਤ ਕਰਦੀ ਆਈ ਆਂ, ਬਿਨਾਂ ਗੱਲੋਂ ਲੜਾਈ ਕਰਦੀ ਆਈ ਆਂ। ਮੈਂ ਤੁਹਾਡੇ ਨਾਲ ਅੱਜ ਤੋਂ ਬਾਅਦ ਕਦੇ ਵੀ ਲੜਾਈ ਝਗੜਾ ਨਹੀਂ ਕਰਾਂਗੀ। ਤੁਸੀਂ ਮੇਰੀ ਹਰ ਛੋਟੀ ਤੋਂ ਛੋਟੀ ਖੁਸ਼ੀ ਅਤੇ ਪਸੰਦ ਦਾ ਖਿਆਲ ਰੱਖਿਆ, ਪਰ ਮੈਂ ਤੁਹਾਡੀ ਕਦਰ ਨਹੀਂ ਪਾ ਸਕੀ। ਅੱਜ ਮੈਂ ਆਪਣੀ ਧੀ ਨੂੰ ਦੁੱਖ ਵਿੱਚ ਵੇਖ ਕੇ ਗੱਲ ਚੰਗੀ ਤਰ੍ਹਾਂ ਸਮਝ ਸਕੀ ਹਾਂ ਕਿ ਕਿਸੇ ਦੀ ਧੀ ਨੂੰ ਦੁਖੀ ਕਰਨਾ ਕਿੰਨੀ ਗਲਤ ਗੱਲ ਹੈ। ਉਹ ਆਪਣੀਆਂ ਨੂੰਹਾਂ ਤੋਂ ਮਾਫੀ ਮੰਗਣ ਲੱਗੀ। ਇੰਨੇ ਨੂੰ ਮਨਦੀਪ ਤੇ ਉਸ ਦਾ ਘਰ ਵਾਲਾ ਵੀ ਆ ਗਏ। ਮਨਦੀਪ ਕਹਿਣ ਲੱਗੀ, ਮੰਮੀ, ਤੁਸੀਂ ਕਿਉਂ ਭਾਬੀ ਹੋਰਾਂ ਦੇ ਅੱਗੇ ਹੱਥ ਜੋੜ ਕੇ ਖੜੇ ਹੋ? ਤਾਂ ਗੁਰਬੀਰ ਕਹਿਣ ਲੱਗੀ, ਧੀਏ, ਅੱਜ ਤੈਨੂੰ ਦੁਖੀ ਵੇਖ ਕੇ ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਕਿਸੇ ਨੂੰ ਕਦੇ ਵੀ ਦੁਖੀ ਨਹੀਂ ਕਰਨਾ ਚਾਹੀਦਾ ਜੋ ਆਪਣਾ ਹਰ ਵੇਲੇ ਖਿਆਲ ਰੱਖਦਾ ਹੋਵੇ। ਮੈਂ ਪ੍ਰਣ ਕਰਦੀ ਹਾਂ, ਅੱਜ ਤੋਂ ਬਾਅਦ ਮੈਂ ਆਪਣੀਆਂ ਦੋਨਾਂ ਨੂੰਹਾਂ ਨੂੰ ਕਦੇ ਵੀ ਤੰਗ ਪਰੇਸ਼ਾਨ ਨਹੀਂ ਕਰਾਂਗੀ। ਸਾਰੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਾਂਗੀ ਤੇ ਇਹ ਵੀ ਖੁਸ਼ ਰਹਿਣ, ਸਾਡੇ ਘਰ ਵਿੱਚ ਖੁਸ਼ੀਆਂ ਦੀ ਬਰਸਾਤ ਹੁੰਦੀ ਰਹੇ। ਮਨਦੀਪ ਕਹਿਣ ਲੱਗੀ, ਸ਼ੁਕਰ ਹੈ ਪ੍ਰਮਾਤਮਾ ਦਾ ਮੰਮੀ, ਤੁਹਾਨੂੰ ਇਹ ਗੱਲ ਸਮਝ ਆ ਗਈ। ਮੇਰੀ ਸੱਸ ਨੇ ਵੀ ਹੁਣ ਮੇਰੇ ਕੋਲੋਂ ਮਾਫੀ ਮੰਗ ਲਈ ਤੇ ਉਸਨੇ ਵੀ ਕਿਹਾ ਹੈ ਮੈਨੂੰ ਕਦੇ ਪਰੇਸ਼ਾਨ ਨਹੀਂ ਕਰੇਗੀ। ਗੁਰਬੀਰ ਕੌਰ ਕਹਿਣ ਲੱਗੀ, ਇਹ ਤਾਂ ਪੁੱਤ ਕਰਨੀ ਭਰਨੀ ਦਾ ਫਲ ਆ। ਮੈਂ ਤੇਰੀਆਂ ਭਾਬੀਆਂ ਨੂੰ ਪਰੇਸ਼ਾਨ ਕਰਦੀ ਰਹੀ ਆ ਤੇ ਉਧਰ ਤੇਰੀ ਸੱਸ ਤੈਨੂੰ ਪਰੇਸ਼ਾਨ ਕਰਦੀ ਰਹੀ ਆ। ਹੁਣ ਮੈਂ ਸੁਧਰ ਗਈ ਤੇ ਤੇਰੀ ਸੱਸ ਵੀ ਸੁਧਰ ਗਈ। ਇੰਨਾ ਕਹਿ ਕੇ ਉਹ ਸਾਰੇ ਹੱਸ ਪਏ। ਪਰਮਿੰਦਰ ਅਤੇ ਮਨਜੀਤ ਰਸੋਈ ਵਿੱਚ ਚਾਹ ਬਣਾਉਣ ਚਲੀਆਂ ਗਈਆਂ। ਮਨਦੀਪ ਵੀ ਉਹਨਾਂ ਦੇ ਪਿੱਛੇ ਹੀ ਚਲੀ ਗਈ। ਉਹ ਦੋਨੋਂ ਦਰਾਣੀ ਜਠਾਣੀ ਕਹਿਣ ਲੱਗੀਆਂ, ਦੀਦੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਘਰ ਆਏ ਤੇ ਸਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਕਰ ਦਿੱਤਾ। ਮਨਦੀਪ ਕਹਿਣ ਲੱਗੀ, ਬਸ ਗੱਲ ਆਪਣੇ ਤਿੰਨਾਂ ਵਿੱਚ ਹੀ ਰਹਿਣੀ ਚਾਹੀਦੀ ਆ। ਇਹ ਰਾਜ਼ ਮੰਮੀ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਕਿ ਮੇਰੀ ਸੱਸ ਮੇਰੇ ਨਾਲ ਲੜਦੀ ਸੀ ਕਿ ਨਹੀਂ ਲੜਦੀ ਸੀ। ਮਨਦੀਪ ਦੀ ਇਹ ਗੱਲ ਕਹਿਣ ਤੇ ਤਿੰਨੋਂ ਨਨਾਣ ਭਰਜਾਈ ਜ਼ੋਰ ਨਾਲ ਹੱਸਣ ਲੱਗ ਪਈਆਂ। ਉਹਨਾਂ ਨੇ ਚਾਹ ਬਣਾਈ ਤਾਂ ਇਕਬਾਲ ਮਠਿਆਈ ਦਾ ਡੱਬਾ ਲੈ ਕੇ ਆ ਗਿਆ। ਖੁਸ਼ੀ 'ਚ ਸਾਰਿਆਂ ਨੇ ਇਕੱਠੇ ਬੈਠ ਕੇ ਚਾਹ ਪੀਤੀ, ਮਠਿਆਈ ਖਾਧੀ ਤੇ ਅੱਜ ਬੜਾ ਖੁਸ਼ ਨਜ਼ਰ ਆ ਰਹੇ ਸੀ। ਤੇ ਗੁਰਬੀਰ ਕੌਰ ਨੇ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਇਸ ਪਰਿਵਾਰ ਵਿੱਚ, ਇਸ ਘਰ ਵਿੱਚ ਹਮੇਸ਼ਾ ਖੁਸ਼ੀਆਂ ਬਰਕਰਾਰ ਰਹਿਣਗੀਆਂ। ਪਰਮਿੰਦਰ ਤੇ ਮਨਜੀਤ ਦੋਨੋਂ ਜਣੀਆਂ ਆਪਣੀ ਨਨਾਣ ਦਾ ਧੰਨਵਾਦ ਕਰਦੀਆਂ ਨਹੀਂ ਥੱਕਦੀਆਂ ਸੀ ਅਤੇ ਦੋਨੋਂ ਇਹ ਵੀ ਕਹਿ ਰਹੀਆਂ ਸੀ ਕਿ ਨਨਾਣ ਹੋਵੇ ਤਾਂ ਇਹੋ ਜਿਹੀ, ਇਹੋ ਜਿਹੀ ਨਨਾਣ ਰੱਬ ਹਰ ਘਰ ਦੇਵੇ ਭੈਣਾਂ ਵਰਗੀ। ਸੋ ਦੋਸਤੋ, ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।